ਥਿਤ ਵਾਰ ਨਾ ਜੋਗੀ ਜਾਣੈ, ਰੁੱਤ ਮਾਹ ਨ ਕੋਈ। ਜਾਂ ਕਰਤਾ ਸੇਟੀ ਕੋ ਸਾਜੇ, ਆਪੇ ਜਾਣੈ ਸੋਈ। ਗੁਰੂ ਨਾਨਕ ਮਹਾਰਾਜ ਜੀ ਸ੍ਰੀ ਜਪੁਜੀ ਸਾਹਿਬ ਵਿੱਚ ਫਰਮਾਨ ਕਰਦੇ ਨੇ ਕਿ ਇਹ ਗੱਲ ਕੋਈ ਨਹੀਂ ਜਾਣਦਾ, ਕੋਈ ਜੋਗੀ ਨਹੀਂ ਜਾਣਦਾ ਕਿ ਜਗਤ ਕਦੋਂ ਬਣਿਆ, ਸੰਸਾਰ ਕਦੋਂ ਬਣਿਆ। ਨਾ ਕੋਈ ਥਿੱਤ, ਨਾ ਕੋਈ ਵਾਰ ਵੀ ਉਸ ਦਿਨ ਥਿੱਤ ਕਿਹੜੀ ਸੀ, ਕਿਹੜਾ ਦਿਨ ਸੀ, ਮਹੀਨਾ ਕਿਹੜਾ ਸੀ, ਰੁੱਤ ਕਿਹੜੀ ਸੀ। ਇਸ ਗੱਲ ਨੂੰ ਤਾਂ ਕੋਈ ਜਾਣਦਾ ਹੀ ਨਹੀਂ, ਕੋਈ ਜੋਗੀ ਵੀ ਨਹੀਂ ਜਾਣਦਾ, ਕੋਈ ਮਨੁੱਖ ਵੀ ਨਹੀਂ ਜਾਣਦਾ। ਤੇ ਫਿਰ ਅਸੀਂ ਕਿਵੇਂ ਕਹਿ ਸਕਦੇ ਹਾਂ ਭਾਈ ਕਿ ਫਲਾਣੇ ਦਿਨ ਤੋਂ ਨਵਾਂ ਸਾਲ ਸ਼ੁਰੂ ਹੋਇਆ, ਅੱਜ ਨਵਾਂ ਸਾਲ ਹੈ ਜੀ, ਵਧਾਈਆਂ ਜੀ, ਜਦ ਪਤਾ ਹੀ ਨਹੀਂ ਕਿ ਇਹ ਸੰਸਾਰ ਕਦੋਂ ਬਣਿਆ, ਕਿਹੜੀ ਤਰੀਕ ਸੀ, ਕਿਹੜਾ ਵਾਰ ਸੀ, ਕਿਹੜਾ ਮਹੀਨਾ ਸੀ, ਕੀ ਵਕਤ ਸੀ, ਪਤਾ ਹੀ ਨਹੀਂ। ਗੁਰੂ ਨਾਨਕ ਮਹਾਰਾਜ ਜੀ ਦਾ ਫਰਮਾਨ ਹੈ। ਸੋ ਫਿਰ ਅਸੀਂ ਨਹੀਂ ਕਹਿ ਸਕਦੇ ਵੀ ਨਵਾਂ ਸਾਲ ਹੈ ਜੀ, ਕੱਲ੍ਹ ਨੂੰ ਨਵਾਂ ਸਾਲ ਚੜ੍ਹਨਾ ਹੈ, ਇਹਦੀਆਂ ਵਧਾਈਆਂ ਨੇ। ਥਿਤ ਵਾਰ ਨਾ ਜੋਗੀ ਜਾਣੈ, ਰੁੱਤ ਮਾਹ ਨਾ ਕੋਈ, ਜਾ ਕਰਤਾ ਸੇਟੀ ਕੋ ਸਾਜੇ, ਆਪੇ ਜਾਣੇ ਸੋ। ਇਹ ਤਾਂ ਉਹ ਪਰਮਾਤਮਾ ਆਪ ਹੀ ਜਾਣਦਾ ਜਿਸ ਨੇ ਸ੍ਰਿਸ਼ਟੀ ਰਚੀ, ਇਹ ਸੰਸਾਰ ਬਣਾਇਆ। ਇਹਦੇ ਬਾਰੇ ਤਾਂ ਉਹ ਪਰਮਾਤਮਾ ਹੀ ਜਾਣਦਾ ਹੈ ਕਿ ਕਦੋਂ ਰਚਿਆ, ਕਿਹੜੀ ਤਰੀਕ ਤੀ, ਕਿਹੜਾ ਸਮਾਂ ਸੀ, ਹੋਰ ਕੋਈ ਨਹੀਂ ਜਾਣਦਾ ਭਾਈ। ਇਸ ਕਰਕੇ ਨਵੇਂ ਸਾਲ ਦਾ ਤਾਂ ਪਤਾ ਹੀ ਨਹੀਂ ਕਿ ਕਿਸ ਦਿਨ ਤੋਂ ਕਦੋਂ ਸ਼ੁਰੂ ਹੋਇਆ।